ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਉਹ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਆਪਾਂ ਫਰਸਟ ਸੂਟ ਦਿਖਾਵਾਂਗੇ, ਜਿਹਦਾ ਫੈਬਰਿਕ ਰਹੇਗਾ ਔਰਗੈਂਜ਼ਾ। ਔਰਗੈਂਜ਼ਾ ਦੇ ਫੈਬਰਿਕ ਤੇ ਪ੍ਰਿੰਟ ਸੂਟ ਹੋਏਗਾ, ਬਹੁਤ ਸੋਹਣਾ ਆ, ਜਿਹਤੇ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ। ਇਹਦੇ ਵਿੱਚ ਕਾਫੀ ਆਪਣੇ ਕੋਲ Latest ਜਿਹੇ ਕਲਰ ਅਵੇਲੇਬਲ ਆ, ਕਾਫੀ ਅੱਠ ਤੋਂ ਦਸ ਕਲਰ ਜਿਹੜੇ ਆਪਣੇ ਕੋਲ ਹੈਗੇ ਆ। ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ। ਜਿਹੜਾ ਤੁਹਾਨੂੰ ਕਲਰ ਪਸੰਦ ਹੈ ਜੀ, ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਨਾਲ ਦੁਪੱਟਾ ਪੇ ਚਿਨੌਨ ਦਾ ਰੱਖਿਆ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਜਿਹੜੀ ਕਿ ਘੇਰੇ ਦੇ ਨੀਚੇ ਲੈਸ਼ ਲੱਗੀ ਹੋਏਗੀ, ਸੇਮ ਉਹੀ ਲੈਸ਼ ਲਗਾ ਕੇ ਆਪਾਂ ਨਾਲ ਜਿਹੜਾ ਦੁਪੱਟੇ ਨੂੰ ਰੈਡੀ ਕੀਤਾ ਹੈ। ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆ ਦੁਪੱਟ ਸੂਟ ਤੇ, ਬਹੁਤ ਸੋਹਣਾ ਜਿਹੜਾ ਹੈ। ਨਾਲ ਸਾਰੇ ਹੀ ਸ਼ਰਟ ਤੇ ਜਿਹੜਾ ਸਿੱਪੀ ਦਾ ਕੰਮ ਕਰਕੇ ਬਹੁਤ ਸੋਹਣਾ ਜਿਹੜਾ ਆ ਰੈਡੀ ਕੀਤਾ ਆ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਆ ਜੀ ਬੁੱਕ ਕਰ ਸਕਦੇ ਹੋ। ਲਾਗੇ ਤੋਂ ਕਢਾਈ ਦੇਖ ਸਕਦੇ ਹੋ, ਬਹੁਤ ਸੋਹਣੀ ਕੀਤੀ ਹੈ ਕਢਾਈ, ਬਹੁਤ ਨੀਟ ਐਂਡ ਕਲੀਨ ਕੀਤੀ ਹੋਏਗੀ। ਬਹੁਤ ਵਧੀਆ ਜਿਹੜਾ ਸਿੱਪੀ ਦਾ, ਕੱਟਦਾਣੇ ਦਾ ਬਹੁਤ ਸੋਹਣਾ ਵਰਕ ਕੀਤਾ ਹੋਏਗਾ। ਨੈਕਸਟ ਆਪਣੇ ਕੋਲ ਇਹ ਵਾਲਾ ਜਿਹੜਾ ਆ ਪ੍ਰਿੰਟ ਅਵੇਲੇਬਲ ਆ, ਇਹ ਵਾਲਾ ਡਿਜ਼ਾਈਨ ਅਵੇਲੇਬਲ ਆ। ਜਿਹੜਾ ਉਹ ਪਹਿਲਾਂ ਦਿਖਾਇਆ ਉਹ ਆਪਣੇ ਕੋਲ ਘੇਰੇ ਦੀ ਕਢਾਈ ਵਾਲਾ ਸੀਗਾ। ਨੈਕਸਟ ਇਹ ਵਾਲਾ ਆਪਾਂ ਨੈਕ ਦੀ ਕਢਾਈ ਵਾਲਾ ਦਿਖਾਇਆ। ਲਾਗੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਕੰਮ ਕੀਤਾ, ਸਫਾਈ ਦਾ ਕੰਮ ਕੀਤਾ ਹੋਏਗਾ ਜੀ। ਕੰਮ 'ਚ ਕੋਈ ਕੰਪਲੇਂਟ ਨਹੀਂ ਆਏਗੀ। ਬਹੁਤ ਵਧੀਆ ਸਫਾਈ ਦਾ ਕੰਮ ਕਰਕੇ ਜਿਹੜਾ ਸੂਟ ਰੈਡੀ ਕੀਤੇ ਆ। ਹੈਂਡ ਵਰਕ ਦੇ ਸੂਟ ਹੋਣਗੇ, ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਸਾਰੇ ਹੈਂਡ ਵਰਕ 'ਚ ਹੋਣਗੇ। ਇਹ ਔਰਗੈਂਜ਼ਾ ਦਾ ਹੀ ਫੈਬਰਿਕ ਹੋਏਗਾ, ਪ੍ਰਿੰਟ ਸੂਟ ਔਰਗੈਂਜ਼ਾ 'ਚ ਬਣਾ ਰੈਡੀ ਕੀਤੇ ਆਪਾਂ ਹੈਂਡ ਵਰਕ ਦਾ ਕੰਮ ਕਰਕੇ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈਗੇ, ਦੋ ਡਿਜ਼ਾਈਨ ਹੈਗੇ, ਇੱਕ ਤਾਂ ਘੇਰੇ ਦੀ ਕਢਾਈ ਵਾਲਾ ਤੇ ਇੱਕ ਨੈਕ ਵਾਲਾ। ਕਈ ਭੈਣਾਂ ਨੂੰ ਘੇਰੇ ਦੀ ਕਢਾਈ ਵਾਲੇ ਪਸੰਦ ਹੁੰਦੇ ਆ ਤੇ ਕਈਆਂ ਨੂੰ ਨੈਕ ਵਾਲੇ, ਆਪਣੇ ਅਕੋਰਡਿੰਗ ਤੁਸੀਂ ਜਿਹੜਾ ਚੂਜ਼ ਕਰ ਸਕਦੇ ਹੋ ਜੀ। ਨੈਕਸਟ ਆ ਸੈਲੀਬ੍ਰਿਟੀ ਸੂਟ ਆ, ਚੈੱਕ ਕਰ ਸਕਦੇ ਹੋ। ਜਿੱਦਾਂ ਤੁਸੀਂ ਮਾਹੀ ਸ਼ਰਮਾ ਨੇ ਪਾਇਆ, ਜਿੱਦਾਂ ਇਹਨਾਂ ਨੇ ਪਾਇਆ ਹੈ, same as it suit ready ਹੋਇਆ ਹੋਊਗਾ। ਘੇਰੇ ਤੇ, ਨੈਕ ਤੇ, ਉੱਪਰ ਨੂੰ ਕਲੀਆਂ ਜਾਂਦੀਆਂ, ਬਾਜੂ ਤੇ, ਬਾਟਮ ਤੇ ਸਾਰੇ ਵਰਕ ਸੇਮ ਮਿਲੇਗਾ ਜੀ। ਨਾਲ ਦੁਪੱਟਾ ਆਪੇ ਚਿਨੌਨ ਦਾ ਰੱਖਿਆ ਹੈ, ਠੀਕ ਹੈ ਜੀ। ਦੇਖ ਸਕਦੇ ਹੋ, ਕਢਾਈ ਬਹੁਤ ਸੋਹਣੀ ਕੀਤੀ ਹੈ। ਦੁਪੱਟੇ ਤੇ ਫੋਰ ਸਾਈਡ ਜਿਹੜੀ ਲੈਸ਼ ਲਗਾਈ ਹੈ, ਲੈਸ਼ ਆਪਾਂ ਜਿਹੜੀ ਸੂਟ ਨਾਲ ਦੀ ਮੈਚ ਕਰਕੇ ਲਗਾਈ ਦੀ, ਜਿਹੜੀ ਸੂਟ ਤੇ ਲੈਸ਼ ਲੱਗੀ ਹੁੰਦੀ ਆ ਉਹੀ ਸੇਮ ਜਿਹੜੀ ਆਪਾਂ ਦੁਪੱਟੇ ਤੇ ਲਗਾਈ ਆ। ਸੂਟ ਦੇ ਘੇਰੇ ਤੇ ਦੇਖ ਸਕਦੇ ਹੋ ਜਿਹੜੀ ਲੈਸ਼ ਲੱਗੀ ਹੋਈ ਆ, ਉਹੀ ਦੁਪੱਟੇ ਤੇ ਫੋਰ ਸਾਈਡ ਲਗਾਈ ਆ ਤੇ ਨਾਲ ਜਿਹੜਾ ਸੇਮ ਉਹਦੇ ਨਾਲ ਦਾ ਵਰਕ ਫੋਰ ਸਾਈਡ ਜਿਹੜਾ ਕੀਤਾ ਹੋਇਆ ਦੁਪੱਟੇ ਤੇ। ਦੁਪੱਟਾ ਇਹਦਾ ਰੱਖਿਆ ਹੋਇਆ ਆਪਾਂ ਚਿਨੌਨ ਦਾ, ਬਹੁਤ ਵਧੀਆ ਫੈਬਰਿਕ ਹੈ ਜੀ। ਤੇ ਸੂਟ ਦਾ ਫੈਬਰਿਕ ਜਿਹੜਾ ਹੋਏਗਾ ਉਹ ਕਰੇਪ 'ਚ ਹੋਏਗਾ, ਵਧੀਆ ਵਾਲੀ ਕਰੇਪ ਹੋਏਗੀ, ਕੋਈ ਹਲਕੀ ਕਰੇਪ ਨਹੀਂ ਹੋਏਗੀ।
ਕਰੇਪ ਦੇ ਫੈਬਰਿਕ ਦੇ ਵਿੱਚ ਸੂਟ ਨੂੰ ਰੈਡੀ ਕੀਤਾ ਹੈ, ਕਸਟਮਾਈਜ਼ ਕੀਤਾ ਹੈ, ਬਹੁਤ ਸੋਹਣਾ। ਇਹਦੇ ਵਿੱਚ ਆਪਣੇ ਕੋਲ ਦਸ ਤੋਂ ਪੰਦਰਾਂ ਕਲਰ ਅਵੇਲੇਬਲ ਹੈ। ਦੇਖ ਸਕਦੇ ਤੁਸੀਂ, ਜਿੱਦਾਂ ਸੂਟ ਆਪਾਂ ਤੁਹਾਨੂੰ ਪਹਿਲਾਂ ਫੋਟੋ ਦਿਖਾਈ ਸੀ ਮਾਈ ਸ਼ਰਮਾ ਦੀ, same as it is he suit ਸਾਰਾ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਚੈੱਕ ਕਰੀ ਚਲੋ, ਸਿਲੈਕਟ ਕਰੀ ਚਲੋ। ਜੇ ਕਿਸੇ ਭੈਣ ਨੂੰ ਲਾਈਟ ਕਲਰ ਪਸੰਦ ਆ, ਲਾਈਟ ਵੀ ਲੈ ਸਕਦੇ ਆ, ਅਗਰ ਡਾਰਕ ਪਸੰਦ ਆ, ਡਾਰਕ। ਆਪਣੇ ਕੋਲ ਆਲਮੋਸਟ ਸਾਰੇ ਹੀ ਕਲਰ ਅਵੇਲੇਬਲ ਆ, ਲਾਈਟ, ਡਾਰਕ, ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰਕੇ ਮੈਸੇਜ, ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ ਸਕਰੀਨ 'ਤੇ, ਉਸ ਨੰਬਰ 'ਤੇ ਜਿਹੜਾ ਤੁਸੀਂ ਮੈਸੇਜ ਕਰਨਾ WhatsApp 'ਤੇ ਅਤੇ ਜਿਹੜਾ ਆਪਣਾ ਸੂਟ ਆਪਣੀ ਪਸੰਦ ਦੇ ਅਕੋਰਡਿੰਗ ਸਕਰੀਨਸ਼ਾਟ ਭੇਜਣਾ ਹੈ ਅਤੇ ਜੀ ਤੁਸੀਂ ਉਹਦੇ ਵਿੱਚ ਆਪਣਾ ਪ੍ਰਾਈਸ ਪੁੱਛ ਕੇ ਆਪਣਾ ਔਡਰ ਆ ਜਿਹੜਾ ਬੁੱਕ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਠੀਕ ਹੈ ਜੀ। ਦੇਖੀ ਚਲੋ, ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰੀ ਚਲੋ। ਬਾਕੀ ਜੀ ਇਹਦੇ ਵਿੱਚ ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ, ਇਹ ਮਸ਼ੀਨ ਵਰਕ ਦਾ ਕੰਮ ਕਰਕੇ ਰੈਡੀ ਕੀਤਾ ਹੈ ਸੂਟ। ਬਹੁਤ ਹੀ ਸੋਹਣਾ ਕੰਮ ਦੀ ਜਿਹੜੀ ਆ ਬਹੁਤ ਪੂਰੀ ਸਫਾਈ ਦਾ ਕੰਮ ਕੀਤਾ ਹੋਏਗਾ, ਬਹੁਤ ਵਧੀਆ ਕੀਤਾ ਹੋਏਗਾ ਕੰਮ, ਕੋਈ ਕੰਪਲੇਂਟ ਕੰਮ 'ਚ ਨਹੀਂ ਆਏਗੀ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਸਟਿਚ ਕਰਾਉਣਾ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆ ਸੂਟ ਆਪਾਂ ਸ਼ਿਮਰ ਦੇ ਵਿੱਚ ਰੈਡੀ ਕੀਤਾ, ਵੀ ਨੈਕ ਦੇ ਵਿੱਚ ਹੈ ਜੀ। ਵੀ ਨੈਕ ਵੀ ਬਹੁਤ ਚੱਲਦਾ ਅੱਜ ਕੱਲ੍ਹ ਅਤੇ ਨੀਚੇ ਨੂੰ ਕਲੀਆਂ ਜਾਂਦੀਆਂ ਅਤੇ ਸੈਂਟਰ ਦੇ ਵਿੱਚ ਫਲਾਵਰਸ ਬਣੇ ਹੋਏ ਆ। ਦੁਪੱਟਾ ਵੀ ਇਹਦੇ ਨਾਲ ਸ਼ਿਮਰ ਦਾ ਰੱਖਿਆ, ਦੁਪੱਟੇ 'ਤੇ ਫੋਰ ਸਾਈਡ ਲੈਸ਼ ਲਗਾ ਕੇ ਬਹੁਤ ਸੋਹਣਾ ਜਿਹੜਾ ਆ ਵਿੱਚ ਸੈਂ ਸੈਂਟਰ ਵਿੱਚ ਵੀ ਲੈਸ਼ ਲਗਾ ਕੇ ਜਿਹੜਾ ਦੁਪੱਟੇ ਨੂੰ ਵੀ ਨਾਲ ਰੈਡੀ ਕੀਤਾ ਹੈ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।